ਫੀਲਿੰਗਾਂ ਤਾਂ ਵੱਡੇ ਘਰਾਂ ਵਾਲੀਆਂ ਲੈਂਦੀਆਂ ਹਨਾ।
ਕੀ ਮਤਲਬ ਆ ਭੈਣੇ?
ਮਤਲਬ ਕੀ ਹੈ, ਕਦੇ ਇੱਥੇ ਖੜ ਕੇ ਪ੍ਰੈਸ ਕਰਦੀ ਐ, ਕਦੇ ਉਹ ਮੇਰੇ ਸੀਸੇ ਮੂਹਰੇ ਖੜ ਕੇ ਅਲਮਾਰੀ ਵਾਲੇ ਮੂਹਰੇ ਤਿਆਰ ਹੁੰਨੀ ਐ, ਹੈਂ?
ਭੈਣੇ।
ਤੈਨੂੰ ਸੋਭਾ ਤਾਂ ਦਿੰਦੇ ਨਹੀਂ ਇਹ ਕੰਮ।
ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਭਲਾ? ਇਹ ਘਰ ਵੀ ਤਾਂ ਆਪਣਾ ਹੀ ਆ, ਇਹ ਕਿਹੜਾ ਕੋਈ ਬਗਾਨਾ?
ਆਪਣਾ? ਕੀ ਬੋਲਦੀ ਐ ਤੂੰ?
ਭੈਣੇ, ਵੱਡੀ ਭੈਣ ਮਾਵਾਂ ਵਰਗੀ ਹੁੰਦੀ ਆ ਤੇ ਤੁਸੀਂ ਮੇਰੇ ਮਾਂ ਵਰਗੇ ਹੋ ਤੇ ਇਹ ਘਰ ਆਪਣਾ ਹੀ ਆ, ਨਾਲੇ ਆਪਾਂ ਕਿਹੜਾ ਕੋਈ ਵੱਖੋ ਵੱਖਰੇ ਆ, ਸਕੀਆਂ ਤਾਂ ਭੈਣਾਂ ਆਪਾਂ।
ਮੇਰੀ ਸੁਣ ਲੈ ਗੱਲ, ਸਕੀਆਂ ਭੈਣਾਂ ਹੈਗੀਆਂ, ਪਰ ਆਪਣਾ ਘਰ ਉਦੋਂ ਤੱਕ ਸੀਮਤ ਹੁੰਦਾ ਜਦੋਂ ਤੱਕ ਮਾਂ ਪਿਓ ਦੇ ਘਰੇ ਹੁੰਦੇ ਆ। ਸਮਝ ਗਈ? ਜਦੋਂ ਮਾਂ ਪਿਓ ਵਿਆਹ ਦਿੰਦੇ ਨੇ, ਉਦੋਂ ਆਪੋ ਆਪ ਦਾ ਘਰ ਹੁੰਦਾ ਹੈ, ਤੇਰਾ ਤੇ ਮੇਰਾ।
ਭੈਣੇ, ਤੂੰ ਕਹਿਣਾ ਕੀ ਚਾਹੁੰਦੀ ਆ? ਸਾਫ਼-ਸਾਫ਼ ਕਹਿਣਾ।
ਕੀ ਗੱਲ ਹੋ ਗਈ?
ਕੁਛ ਨਹੀਂ ਤਾਰੀ।
ਸਾਫ਼-ਸਾਫ਼ ਸੁਣਨਾ ਹੈ? ਹੁਣ ਦੋਏ ਜੀ ਖੜੇ ਹੋ, ਸੁਣ ਲਓ। ਦੇਖੋ ਭਾਈ, ਮੈਥੋਂ ਨਹੀਂ ਲੋਕਾਂ ਦੇ ਤਾਨੇ ਸੁਣੇ ਜਾਂਦੇ, ਬਥੇਰੇ ਸੁਣ ਲਏ। ਜਿਹੜਾ ਕੋਈ ਜੀ ਆ ਬੋਲਦਾ ਕਹਿੰਦਾ, ਉੱਥੋਂ ਪੇਕਿਆਂ ਦੇ ਬਾਹਰ ਕਿਉਂ ਠਾਈ ਤੀ, ਉਰੇ ਵਿਆਹੀ ਦੀ ਆਪਦੇ ਬਾਹਰ ਕੇ ਬਿਠਾ ਲਈ। ਕਿੰਨਾ ਕੁ ਚਿਰ ਮੈਂ ਤਾਨੇ ਮਿਹਣੇ ਸੁਣੀ ਜਾਵਾਂ? ਆਪਦਾ ਨਾ ਕੋਈ ਘਰ-ਬਾਰ ਦੇਖ ਲਓ, ਮੇਰੇ ਕੋਲੋਂ ਜਾਓ।
ਦੇਖੋ ਜੀ, ਮੈਂ ਸਮਝ ਸਕਦਾ ਤੁਹਾਡੀ ਗੱਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਚਲੋ ਲੋਕ ਤਾਂ ਗੱਲਾਂ ਕਰਦੇ ਹੀ ਹੁੰਦੇ ਨੇ, ਬਾਕੀ ਆਪਦੇ ਸਾਰੇ ਹੁੰਦਾ ਵੀ ਆਪਣੇ ਆਪਦੇ ਬੰਦੇ ਨੂੰ ਕਿਹੜੇ ਹਿਸਾਬ ਨਾਲ ਰੱਖਣਾ। ਸਾਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਅਸੀਂ ਆਪਦਾ ਕੋਈ ਕਿਰਾਏ 'ਤੇ ਕਮਰਾ ਜਾਂ ਕੋਈ ਘਰ-ਬਾਰ ਦੇਖਦੇ ਫਿਰਦੇ ਹਾਂ। ਕੋਈ ਨਹੀਂ, ਅਸੀਂ ਤਾਂ ਆਪ ਹੀ ਚਾਹੁੰਦੇ ਹਾਂ ਵੀ ਹਾਂ, ਅਸੀਂ ਤੁਹਾਡੇ ਸਿਰ 'ਤੇ ਬੋਝ ਬਣ ਕੇ ਨਾ ਰਹੀਏ।
ਦੇਖ ਭਾਈ ਤਾਰੀ, ਮੇਰੀ ਸੁਣ ਲੈ ਗੱਲ। ਦੇਖਦਾ ਕਿ ਮੈਂ ਕਮਰਾ ਦੇਖਦਾ ਫਿਰਦਾ, ਟਾਈਮ ਦੇ ਦੋ। ਕਿੰਨਾ ਚਿਰ ਹੋ ਗਿਆ ਜਿੱਦੇ ਦਾ ਤੇਰਾ ਵਿਆਹ ਹੋਇਆ, ਤੂੰ ਉਰੇ ਰਹਿਣਾ, ਇਹਨੂੰ ਲਈ ਬੈਠਾ ਹੈ, ਤੇਰੀ ਵੀ ਕੋਈ ਜ਼ਿੰਮੇਵਾਰੀ ਹੈ ਆਪਦਾ। ਭਾਈ ਤੂੰ ਵੀ ਦੇਖੇ ਵੀ ਮੇਰੇ ਟੱਬਰ ਟੀਰ ਨੂੰ ਲੈ ਕੇ ਜਾਵਾਂ। ਪਹਿਲਾਂ ਤਾਂ ਇਹ ਕੁਮਾਰੀ ਦੀ ਮੇਰੇ ਕੋਲੇ ਆ ਕੇ ਰਹਿ ਜਾਂਦੀ ਸੀ ਤੇ ਹੁਣ ਵਿਆਹੀ ਬਰੀ ਨੂੰ ਮੈਂ ਕਿਵੇਂ ਆਪਦੇ ਘਰੇ ਰੱਖਾਂ ਭਾਈ?
ਭੈਣੇ, ਤੁਸੀਂ ਤਾਰੀ ਨੂੰ ਨਾ ਕੁਛ ਕਹੋ। ਹੁਣ ਇਹਨਾਂ ਨੇ ਪਲਾਟ ਲੈ ਤਾਂ ਰੱਖਿਆ, ਹੁਣ ਹੌਲੀ ਹੌਲੀ ਅਸੀਂ ਘਰ ਵੀ ਪਾ ਲਾਂਗੇ। ਤੇ ਰਹੀ ਗੱਲ ਇੱਥੇ ਰਹਿਣ ਦੀ, ਸਾਨੂੰ ਵੀ ਕੋਈ ਸ਼ੌਂਕ ਨਹੀਂ ਹੈਗਾ ਭੈਣੇ, ਸਾਡੀ ਮਜਬੂਰੀ ਹੈ ਇੱਥੇ ਰਹਿਣਾ।
ਫਿਰ ਜੇ ਨਹੀਂ ਸ਼ੌਂਕ ਹੈਗਾ, ਵਗ ਜਾ। ਮੈਂ ਕੀ ਤੇਰੇ ਜੂੜ ਪਾ ਕੇ ਰੱਖਿਆਗਾ? ਉਹ ਇੱਥੇ ਬੈਠੀ ਰਹਿੰਦੀ ਹੈ, ਕਿੰਨਾ ਚਿਰ ਹੋ ਗਿਆ ਤੈਨੂੰ ਇੱਥੇ ਬੈਠੀ ਨੂੰ? ਤੈਨੂੰ ਆਪ ਨੂੰ ਮਾੜੀ ਮੋਟੀ ਸੰਗ ਸ਼ਰਮ ਨਹੀਂ ਆਉਂਦੀ ਵੀ ਮੈਂ ਮੇਰੀ ਭੈਣ ਦੇ ਘਰੇ ਖਾਨੀ ਆਂਗੀ?
ਹੈਪੀ, ਕੋਈ ਨਹੀਂ, ਆਪਾਂ ਅੱਜ ਹੀ ਕੋਈ ਹੀਲਾ ਕਰ ਲਾਂਗੇ।
ਪਰ ਤਾਰੀ, ਆਪਾਂ ਜਾਵਾਂਗੇ ਕਿੱਥੇ? ਆਪਣੇ ਕੋਲ ਤਾਂ ਜਗ੍ਹਾ ਵੀ ਨਹੀਂ।
ਕੋਈ ਨਹੀਂ, ਫਿਰ ਜਿੰਨਾ ਆਪਣਾ ਇਹਨਾਂ ਨੇ ਡੰਗਾ ਸਾਰਤਾ ਨਾ, ਬਹੁਤ ਆ।
ਮੈਨੂੰ ਨਹੀਂ ਪਤਾ, ਖੂਹ 'ਚ ਜਾ, ਖਾਤੇ 'ਚ ਜਾ, ਪਰ ਮੇਰੇ ਸਿਰ ਤੋਂ ਬਲਾ ਟਲ।
ਦੇਖੋ, ਤੁਸੀਂ ਐਂ ਨਾ ਬੋਲੋ, ਅਸੀਂ ਕੋਈ ਮਾੜਾ ਨਹੀਂ ਕਰਿਆ। ਕੋਈ ਨਹੀਂ, ਅਸੀਂ ਆਪੇ ਵਗ ਜਾਂਗੇ, ਟੈਨਸ਼ਨ ਨਾ ਲਓ। ਅੱਜ ਤੁਹਾਨੂੰ ਕਹਿ ਤਾ ਵੀ ਭਾਈ ਅਸੀਂ ਅੱਜ ਆਥਣੇ ਦੁਬਾਰੇ ਆਉਂਦੇ ਨਹੀਂ ਹੈਗੇ।
ਮਾੜਾ ਨਹੀਂ ਕਰਿਆ ਜੀ ਤਾਂ ਮੇਰਾ ਕੁਝ ਚੰਗਾ ਵੀ ਨਹੀਂ ਕਰਿਆ ਤੁਸੀਂ ਨੇ। ਐਦੂੰ ਉੱਤੋਂ ਦੀ ਮਾੜਾ ਕੀ ਕਰੋਗੇ? ਖਰਚਾ ਤਾਂ ਤੁਹਾਨੂੰ ਮੈਂ ਖਵਾਉਣੀ ਆਂਗੀ।
ਪਰ ਭੈਣੇ, ਤਾਰੀ ਵੀ ਤਾਂ ਕੰਮ ਕਰਦਾ ਹੀ ਆ।
ਕਿਉਂ, ਤਾਰੀ ਕੀ ਕੰਮ ਕਰਦਾ? ਮੇਰੇ ਖੇਤ 'ਚ ਹਲ ਵਾਹੁੰਦਾ ਤਾਰੀ ਕਿ ਮੇਰੇ ਡੰਗਰਾਂ ਨੂੰ ਕੱਖ ਪਾਉਂਦਾ ਤਾਰੀ? ਦੱਸੀ ਮੈਨੂੰ।
ਹੈਪੀ, ਮੈਂ ਚੱਲਿਆ, ਤੂੰ ਆ ਜਾ।
ਠੀਕ ਹੈ ਜੀ।
ਕੀ ਕੰਮ ਕਰਦਾ ਤਾਰੀ, ਦੱਸ ਮੈਨੂੰ।
ਦੇਖ ਭੈਣੇ, ਮੈਂ ਨਾ ਤੇਰੇ ਅੱਗੇ ਹੱਥ ਜੋੜਦੀ ਆ, ਮੈਨੂੰ ਜਿਹੜਾ ਕੁਛ ਮਰਜ਼ੀ ਕਹਿ ਲਿਆ ਕਰ, ਪਰ ਤਾਰੀ ਸਾਹਮਣੇ ਨਾ ਕੁਛ ਬੋਲਿਆ ਕਰ। ਤੈਨੂੰ ਪਤਾ ਉਹ ਨਾ ਦਿਲ ਤੇ ਗੱਲ ਲਾ ਲੈਂਦਾ।
ਫਿਰ ਲਾ ਲੈ, ਮੈਂ ਤਾਰੀ ਦਾ ਠੇਕਾ ਨਹੀਂ ਲੈ ਰੱਖਿਆ। ਨਹੀਂ ਊਂ ਤਾਂ ਤੈਨੂੰ ਤਾਂ ਨਹੀਂ ਸੰਗ ਸ਼ਰਮ ਆਉਂਦੀ, ਜੇ ਮੈਂ ਤਾਰੀ ਦੇ ਸਾਹਮਣੇ ਬੋਲੂੰਗੀ ਨਾ ਤਾਂ ਹੀ ਮਾੜੀ ਮੋਟੀ ਸ਼ਰਮ ਆਊ ਤੈਨੂੰ, ਤਾਂ ਹੀ ਨਿਕਲੇਗੀ ਉਰੋਂ। ਪੈਰ ਜਮਾ ਕੇ ਬਹਿ ਗਈ। ਮੈਂ ਤਾਂ ਆਖਿਆ ਸੀ ਚੱਲ 4 ਦਿਨ ਆ ਜਾਊਗੀ, ਕੋਈ ਗੱਲ ਨਹੀਂ, ਇੰਨੇ ਆਪਦਾ ਹੀਲਾ ਕਰ ਲੈਣਗੇ, ਤੇ ਤਾਂ ਜਮੀ ਸ਼ਰਮ ਲਾ ਲਈ।
ਕੋਈ ਗੱਲ ਨਹੀਂ ਭੈਣੇ, ਅੱਜ ਹੀ ਅਸੀਂ ਵਗ ਜਾਂਦੇ ਹਾਂ, ਪਰ ਹਾਂ ਇੱਕ ਗੱਲ ਯਾਦ ਰੱਖੀ, ਜੇ ਅੱਜ ਅਸੀਂ ਇਸ ਘਰ ਚੋਂ ਜਾਵਾਂਗੇ ਨਾ ਤਾਂ ਮੈਂ ਰਿਸ਼ਤਾ ਤੋੜ ਕੇ ਜਾਊਂਗੀ।
ਮੈਨੂੰ ਨਾ ਇਹੋ ਜਿਹੇ ਰਿਸ਼ਤੇ ਦੀ ਕੋਈ ਪਰਵਾਹ ਨਹੀਂ, ਨਾ ਹੀ ਮੇਰੇ ਮੂਹਰੇ ਵਾਸਤਾ ਪਾ ਇਹੋ ਜਿਹੇ ਰਿਸ਼ਤੇ ਦਾ। ਬਿੰਦਕ ਨੂੰ ਜਾਂਦੀ ਹੁਣ ਵਗ ਜਾ। ਹਾਂ, ਇੱਕ ਗੱਲ ਹੋਰ ਕਹਿੰਦੀ ਹਾਂ, ਜੇ ਆਪਦੇ ਆਪ ਵਗ ਜੀ ਤਾਂ ਵਧੀਆ, ਇਹ ਨਾ ਹੋਵੇ ਕਿ ਤੇਰਾ ਚੱਕ ਕੇ ਜੁੱਲੀ ਬਿਸਤਰਾ ਮੈਨੂੰ ਬਾਹਰ ਸੁੱਟਣਾ ਪਵੇ।
ਕੋਈ ਨਾ ਭੈਣੇ, ਵਗ ਜਾਂਦੇ ਹਾਂ ਅਸੀਂ।
ਕੋਈ ਨਾ ਭੈਣੇ, ਵਗ ਜਾਂਦੇ ਹਾਂ ਅਸੀਂ, ਚੱਕ ਕੇ ਮੂੰਹ ਉਰੀ ਬੈਠੀ ਐ। ਜਮੀ ਸ਼ਰਮ ਲਾਤੀ ਨੀ, ਮਾੜੀ ਮੋਟੀ ਤਾਂ ਸੰਗ ਸ਼ਰਮ ਬੰਦਾ ਮੰਨ ਹੀ ਲੈਂਦਾ ਹੈ।
ਆ ਗਈ, ਚੱਲੀਏ?
ਤਾਰੀ, ਵਗ ਤਾਂ ਜਾਵਾਂਗੇ, ਪਰ ਮੈਨੂੰ ਐ ਨਹੀਂ ਸਮਝ ਆਉਂਦੀ ਹੈਗੀ ਵੀ ਆਪਾਂ ਜਾਵਾਂਗੇ ਕਿੱਥੇ।
ਲੈ, ਕਹਿੰਦੀ ਜਾਵਾਂਗੇ ਕਿੱਥੇ। ਕਿੱਥੇ ਜਾਣਾ ਆਪਾਂ ਨੇ? ਕੋਈ ਨਹੀਂ, ਕਿਤੇ ਤਾਂ ਘਰ-ਬਾਰ ਦੇਖਾਂਗੇ, ਕਮਰਾ ਦੇਖ ਲਾਂਗੇ ਕਿਰਾਏ ਤੇ। ਹੁਣ ਤੇਰੇ ਸਾਹਮਣੇ ਹੀ ਹੈ, ਇੰਨਾ ਕੁਝ ਸੁਣ ਕੇ ਥੋੜੀ ਰਿਹਾ ਜਾਂਦਾ ਯਾਰ।
ਤਾਰੀ, ਪਰ ਅੱਜ ਕੱਲ੍ਹ
ਆਪਾਂ ਮਾੜੇ ਨਹੀਂ ਕਹਿੰਦੇ ਇਹਨਾਂ ਨੂੰ, ਇਹਨਾਂ ਨੇ ਬਹੁਤ ਟਾਈਮ ਟਪਾਤਾ ਆਪਣਾ।
ਉਹ ਤਾਂ ਠੀਕ ਆ ਤੇਰੀ ਗੱਲ ਯਾਰ, ਕਿਰਾਏ ਪਤਾ ਕਿੰਨੇ ਆ? ਆਪਾਂ ਘਰ ਦਾ ਖਰਚਾ ਚੱਕਾਂਗੇ ਜਾਂ ਕਿਰਾਏ ਭਰਾਂਗੇ?
ਫਿਰ ਹੁਣ ਇਹਨੂੰ ਵੀ ਨਹੀਂ ਰਹਿ ਸਕਦੇ। ਹੁਣ ਜਦੋਂ ਅਗਲੇ ਨੇ ਮੂੰਹੋਂ ਪੁੱਟ ਕੇ ਏਡਾ ਕੁਝ ਕਹਿਤਾ, ਹੁਣ ਤੂੰ ਕਿਵੇਂ ਰਹੇਂਗੀ? ਨਾਲੇ ਮੈਥੋਂ ਤਾਂ ਸੁਣਿਆ ਨਹੀਂ ਗਿਆ ਜਿਵੇਂ ਬੋਲੀ ਗਏ ਤੈਨੂੰ।
ਚੱਲ ਤਾਰੀ, ਉਹ ਤਾਂ ਕੋਈ ਗੱਲ ਨਹੀਂ, ਮੇਰੀ ਵੱਡੀ ਭੈਣ ਆ, ਉਹ ਕਹਿੰਦੇ ਹੁੰਦੇ ਨਾ ਵੱਡੀਆਂ ਭੈਣਾਂ ਮਾਵਾਂ ਵਰਗੀਆਂ ਹੁੰਦੀਆਂ ਨੇ। ਮੈਨੂੰ ਕੋਈ ਗੁੱਸਾ ਨਹੀਂ ਵੀ ਉਹ ਮੈਨੂੰ ਬੋਲੀ, ਪਰ ਹਾਂ ਮੈਨੂੰ ਇਸ ਗੱਲ ਦਾ ਜ਼ਰੂਰ ਗੁੱਸਾ ਵੀ ਉਹ ਤੈਨੂੰ ਬੋਲੀ। ਬਲਕਿ ਆਪ ਹੀ ਤਾਂ ਰਿਸ਼ਤਾ ਕਰਾਇਆ ਸੀ ਨਾ ਭੈਣ ਨੇ, ਆਪ ਹੀ ਕਹਿੰਦੀ ਸੀ ਵੀ ਹਾਂ ਮੁੰਡਾ ਵਧੀਆ ਕੰਮ ਕਰਦਾ, ਉਦੋਂ ਘਰ-ਬਾਰ ਦੇਖ ਕੇ ਵਿਆਹ ਕਰ ਦਿੰਦੀ, ਹੁਣ ਪਤਾ ਨਹੀਂ ਕਿਉਂ ਮਿਹਣੇ ਮਾਰੀ ਜਾਂਦੀ ਆ।
ਨਾਲੇ ਉਹ ਤੋਂ ਮੈਂ ਤਾਂ ਕਿਹਾ ਸੀ ਵੀ ਮੇਰੇ ਕੋਲੇ ਕੁਛ ਨਹੀਂ, ਉਹ ਤਾਂ ਆਪ ਹੀ ਕਹਿ ਕੇ ਵੀ ਨਾ ਕੋਈ ਗੱਲ ਨਹੀਂ, ਸਾਡੇ ਲਵੇ ਰਿਹਾ ਕਰਿਓ, ਤੇ ਹੁਣ ਆ ਕੇ ਦੇਖ ਲਾ, ਉਹੀ ਚੰਗੇ ਤੋਂ ਮਾੜਾ ਬਣ ਜਾਂਦਾ ਫਿਰ ਅਗਲਾ। ਚੱਲ ਛੱਡ ਯਾਰ।
ਚੱਲ ਕੋਈ ਨਾ ਤਾਰੀ, ਮੈਂ ਤਾਂ ਐਂ ਕਹਿੰਦੀ ਸੀ ਤਾਰੀ, ਜਿੱਥੇ ਤੂੰ ਕੰਮ ਕਰਦਾ ਨਾ, ਮੈਂ ਵੀ ਤੇਰੇ ਨਾਲ ਕੰਮ ਕਰ ਲੈਣੀ ਆ। ਆਪਾਂ ਦੋਵੇਂ ਜਾਣੇ ਮਿਲ ਕੇ ਕਮਾਵਾਂਗੇ ਤੇ ਜਿਹੜਾ ਤੁਸੀਂ ਪਲਾਟ ਲੈਤਾ ਹੋਇਆ ਨਾ, ਆਪਾਂ ਉੱਥੇ ਘਰ ਪਾ ਲਾਂਗੇ।
ਤੂੰ ਕਮਲੀ ਹੋਈ ਹੈ?
ਤੂੰ ਸੋਹਣੀ ਲੱਗਦੀ ਹੈ ਕੰਮ ਕਰਦੀ, ਮੈਂ ਇਕੱਲਾ ਫਿਰਦਾ ਤਾਂ ਹੈਗਾ। ਨਾਲੇ ਲੋਕ ਕਹਿਣਗੇ ਵੀ ਹੁਣ ਵਿਆਹ ਹੋਇਆ ਸੀ ਥੋੜ੍ਹਾ ਟਾਈਮ ਪਹਿਲਾਂ, ਆ ਲਾਲੀ ਨਾਲ ਕੰਮ ਕਰਨ, ਆਹੀ ਕੁਛ ਤੀ ਇਹਦੀ ਕਿਸਮਤ 'ਚ। ਸਮਾਂ ਮੈਨੂੰ ਇਹ ਕਹਿਣਗੇ ਲੋਕ।
ਕੋਈ ਨਾ, ਜੇ ਕਹਿੰਦੇ ਆ ਤਾਂ ਕਹਿਣ ਦੇ, ਮੈਨੂੰ ਲੋਕਾਂ ਦੀ ਪਰਵਾਹ ਨਹੀਂ ਹੈਗੀ। ਮੈਂ ਤੁਹਾਡਾ ਸਾਥ ਦੇਣਾ, ਬਸ ਗੱਲ ਖਤਮ।
ਕੋਈ ਨਹੀਂ, ਆਈਆਂ ਵੀ 2-4 ਮਹੀਨੇ ਲੇਟ ਸਹੀ, ਸਾਰਾ ਕੁਝ ਹੀ ਬਣ ਜੂਗਾ, ਤੂੰ ਐਵੇਂ ਫਿਕਰ ਨਾ ਕਰਿਆ ਕਰ।
ਮੈਂ ਫਿਕਰ ਨਹੀਂ ਕਰਦੀ ਜੀ, ਮੈਂ ਤਾਂ ਸਿਰਫ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਨਾ ਕੰਮ ਕਰਨਾ ਚਾਹੁੰਦੀ ਆ, ਤੇ ਤੁਹਾਨੂੰ ਮੇਰੀ ਸਹੁੰ ਲੱਗੇ ਤੇ ਤੁਸੀਂ ਮੈਨੂੰ ਮਨਾ ਕਰੋ।
ਚੱਲ ਤੇਰੀ ਮਰਜ਼ੀ ਹੈ, ਜੇ ਤਾਂ ਜਾਣਾ ਹੀ ਹੈ ਨਾ ਵਗ ਚੱਲੀ।
ਕੋਈ ਗੱਲ ਨਹੀਂ, ਥੋੜ੍ਹਾ ਕਰਕੇ ਖਾ ਲਾਂਗੇ। ਉਹ ਕਹਿੰਦੇ ਹੁੰਦੇ ਆ ਨਾ, ਚੰਗੇ ਟਾਈਮ 'ਚ ਥੋੜ੍ਹੀ ਦੇਰ ਤਾਂ ਲੱਗਦੀ ਆ, ਕਦੇ ਤਾਂ ਪਰਮਾਤਮਾ ਚੰਗਾ ਟਾਈਮ ਲੈ ਕੇ ਹੀ ਆਊ ਆਪਣੇ ਤੇ।
ਨਾਲੇ ਇੱਕਦਮ ਤਾਂ ਹੁਣ ਕਿਤੇ ਹੋਈ ਹੱਲ ਵੀ ਨਹੀਂ ਹੁੰਦਾ। ਆਪਾਂ ਦੇਖਦੇ ਹਾਂ, ਇੱਕ ਕੁ ਮਹੀਨੇ ਕੁ ਵਾਸਤੇ ਕਿਰਾਏ 'ਤੇ ਕਮਰਾ ਲੈ ਲੈਂਦੇ ਹਾਂ, ਕੋਈ ਬਾਹਲਾ ਮਹਿੰਗਾ ਨਹੀਂ, ਕੋਈ ਸਸਤਾ ਜਿਹਾ ਦੇਖ ਲਾਂਗੇ। ਇੰਨੇ ਸਮਾਨ ਧਰਦੇ ਤਾਂ ਹੋ ਜਾਂਗੇ ਕਿਤੇ। ਹੈਂ?
ਚਲੋ ਠੀਕ ਹੈ, ਚੱਲੀਏ ਆਪਾਂ।
ਬਸ ਤਾਂ ਹੀ ਕਹਿਣਾ, ਚੱਲ ਚੱਲੀਏ, ਜੇ ਕੁਛ ਚੱਕਣਾ ਤਾਂ ਚੱਕ ਲੈ।
ਨਹੀਂ, ਮੈਂ ਕੁਛ ਨਹੀਂ ਲੈ ਕੇ ਜਾਣਾ। ਕੱਲ੍ਹ ਨੂੰ ਭੈਣ ਨੇ ਹੀ ਮਿਹਣਾ ਮਾਰ ਦੇਣਾ ਕਿ ਕੱਪੜਾ ਲੀੜਾ ਵੀ ਮੇਰੇ ਤੋਂ ਲੈ ਕੇ ਗਏ ਨੇ। ਮੈਂ ਨਹੀਂ ਚਾਹੁੰਦੀ ਹੈਗੀ ਵੀ ਇਹਨਾਂ ਦਾ ਹੋਰ ਅਹਿਸਾਨ ਜਤਾਵਾਂ ਮੈਂ ਆਪਦੇ ਤੇ।
ਮੈਂ ਤਾਂ ਆਪ ਹੀ ਕਹਿਣਾ, ਬਹੁਤ ਕਰਤਾ ਮਾੜਾ ਤਾਂ ਆਪਣੇ ਕਹਿਣਾ ਹੀ ਨਹੀਂ ਹੈਗਾ ਇਹਨਾਂ ਨੇ। ਸਮਾਂ ਜਿੰਨਾ ਵੀ ਕਰਿਆ ਚੰਗਾ ਹੀ ਕਰਿਆ। ਜੇ ਅੱਜ ਆਪਾਂ ਨੂੰ ਘਰੋਂ ਕੱਢ ਵੀ ਰਹੇ ਨੇ ਨਾ, ਆਪਣੇ ਚੰਗੇ ਟਾਈਮ ਵਾਸਤੇ ਕੱਢ ਰਹੇ ਨੇ। ਐਂ ਆਪਾਂ ਕਿਸੇ ਦੇ ਮੋਢਿਆਂ 'ਤੇ ਕਿੰਨਾ ਕੁ ਟਾਈਮ ਬੈਠੇ ਰਹਾਂਗੇ?
ਚੱਲ ਤਾਰੀ, ਇਸ ਤੋਂ ਪਹਿਲਾਂ ਭੈਣ ਹੋਰ ਮਿਹਣੇ ਮਾਰੇ ਇੱਥੇ ਆ ਕੇ, ਮੈਂ ਨਹੀਂ ਚਾਹੁੰਦੀ ਹੈਗੀ ਮੇਰੀ ਵਜ੍ਹਾ ਨਾਲ ਤੁਹਾਨੂੰ ਕੁਛ ਹੋਰ ਸੁਣਨਾ ਪਵੇ।
ਚਲ ਆ ਜਾ।
ਤੱਕ ਨਹੀਂ ਆਈ, ਇੰਨਾ ਵੇਟ ਕਰਾਤਾ। ਉਹ ਆ ਗਈ, ਸ਼ੁਕਰ ਹੈ ਪਹੁੰਚ ਗਈ। ਪਹਿਲਾਂ ਟਾਈਮ ਤਾਂ ਦੇਖ, ਘੰਟੇ ਦਾ ਵੇਟ ਕਰ ਰਹੇ ਆ ਉਰੇ।
ਉਹ ਕੀ ਦੱਸਾਂ ਯਾਰ, ਆ ਤਾਂ ਮੈਂ ਕਰਦਾ ਜਾਣਾ ਸੀ, ਮੰਮੀ ਨੇ ਰੋਕ ਲਿਆ ਰਾਹ 'ਚ।
ਕੀ ਕਹਿੰਦੀ ਮੰਮੀ?
ਮੰਮੀ ਕਹਿੰਦੀ ਕੰਮ ਕਰਕੇ ਜਾ, ਬਸ ਤਾਂ ਹੀ ਲੇਟ ਹੋ ਗਈ।
ਯਾਰ, ਮੇਰੀ ਇੱਕ ਗੱਲ ਮੰਨੇਗੀ?
ਹੂੰ।
ਤੂੰ ਉਹਦੇ ਘਰਦਿਆਂ ਦੇ ਆਖੇ ਲੱਗ ਕੇ ਵਿਆਹ ਕਰਾ ਲਾ, ਮੇਰੇ ਪਿੱਛੇ ਜ਼ਿੰਦਗੀ ਨਾ ਖਰਾਬ ਕਰ।
ਵਿਆਹ ਕਰਾ ਲੈ?
ਹਾਂ।
ਕੀ ਮਤਲਬ?
ਮਤਲਬ ਆਹੀ ਕਿ ਮੈਨੂੰ ਹੁਣ ਵਿਹਲੇ ਨੂੰ ਤਾਂ ਵਿਆਹ ਕਰਨੀ ਲੱਗੀ ਨਾ, ਮੇਰੇ ਕੋਲੇ ਕੰਮ ਨਾ ਕਾਰ ਹੈ ਕੋਈ।
ਫਿਰ ਕੰਮ ਲੱਭੋ ਨਾ।
ਕੰਮ ਲੱਭਾ ਹੁਣ, ਇੰਨੇ ਥਾਂ ਮੈਂ ਅਪਲਾਈ ਕਰਿਆ, ਨਹੀਂ ਨੌਕਰੀ ਕਿਤੇ ਬਣ ਰਹੀ।
ਕੋਈ ਊਂ ਕੰਮ ਤੇ ਲੱਗ ਜਾਓ।
ਪ੍ਰਾਈਵੇਟ ਕੰਮ ਕੀ ਹੈ ਯਾਰ, 5-7 ਹਜ਼ਾਰ ਤਨਖਾਹ ਦਿੰਦੇ ਨੇ, ਧੱਕੇ ਨੇ ਉਹ ਤਾਂ।
ਜੇ ਕੋਈ ਮਾੜੇ ਮੋਟੇ ਵੀ ਕੰਮ ਤੇ ਲੱਗੂਗਾ ਨਾ, ਫਿਰ ਵੀ ਕਹਿਣ ਜੋਗਾ ਹੋ ਜਾਂਦਾ ਬੰਦਾ ਵੀ ਹਾਂ ਭਾਈ ਮੁੰਡਾ ਇਹ ਕੰਮ ਕਰਦਾ, ਪਰ ਤੁਸੀਂ ਤਾਂ ਜਮਾਂ ਵਿਹਲੇ ਰਹਿੰਦੇ ਹੋ।
ਯਾਰ, ਕੀ 5-7 ਹਜ਼ਾਰ ਤੇ ਕੀ ਕੰਮ ਕਰੂੰਗਾ? ਪਹਿਲਾਂ ਐਂ ਤੂੰ ਦੱਸ ਕਿ ਘਰ ਦਾ ਗੁਜ਼ਾਰਾ ਚੱਲੂਗਾ 5-7 ਹਜ਼ਾਰ ਤੇ?
ਮਤਲਬ ਹੁਣ ਤੁਹਾਡੇ ਕਹਿਣ ਦਾ ਮਤਲਬ ਕੀ ਹੈ?
ਕਹਿਣ ਦਾ ਮਤਲਬ ਤਾਂ ਇਹੀ ਹੈ ਵੀ ਤੂੰ ਘਰ ਦੇ ਆਖੇ ਲੱਗ ਕੇ ਵਿਆਹ ਕਰਾ ਲਾ।
ਨਹੀਂ, ਇਹ ਤਾਂ ਹੋ ਨਹੀਂ ਸਕਦਾ ਵੀ ਮੈਂ ਕਿਤੇ ਹੋਰ ਵਿਆਹ ਕਰਾ ਲੂੰ। ਵਿਆਹ ਤਾਂ ਮੈਂ ਤੁਹਾਡੇ ਨਾਲ ਹੀ ਕਰਾਉਣਾ।
ਯਾਰ, 5-7 ਹਜ਼ਾਰ ਤੇ ਬਣਦਾ ਕੀ ਹੈ? ਪਹਿਲਾਂ ਐਂ ਦੱਸ, ਘਰ ਦਾ ਗੁਜ਼ਾਰਾ ਨਹੀਂ ਚੱਲਦਾ 5-7 ਹਜ਼ਾਰ ਤੇ। ਸਾਫ਼ ਸਾਫ਼ ਗੱਲ ਤਾਂ ਇਹ ਹੈ ਕਿ ਹੁਣ ਮੈਂ ਦੇਖ, ਮੇਰੇ ਵਿਹਲੇ ਨਾਲ ਤਾਂ ਘਰਦਿਆਂ ਨੇ ਵਿਆਹ ਕਰਨਾ ਨਹੀਂ ਤੇਰਾ, ਠੀਕ ਹੈ? ਜੇ ਆਪਾਂ ਇੱਕ ਹੋਣਾ ਤਾਂ ਮੇਰੇ ਕੋਲ ਇੱਕ ਪਲਾਨ ਹੈ।
ਪਲਾਨ?
ਜੇ ਤੂੰ ਕਰ ਜੇ ਤੂੰ ਕਰ ਸਕਦੀ ਹੈ।
ਦੱਸੋ ਫਿਰ। ਹਾਂ, ਦੱਸੋ।
ਜਿੰਨਾ ਵੀ ਪੈਸਾ ਹੈ, ਜਿੰਨਾ ਵੀ ਸੋਨਾ ਹੈ, ਚੱਕ ਕੇ ਆਪਾਂ ਘਰੋਂ ਫਰਾਰ ਹੋ ਜਾਂਦੇ ਹਾਂ।
ਫਰਾਰ ਹੋ ਜਾਂਦੇ ਹਾਂ? ਪਰ ਆਪਾਂ ਰਹਾਂਗੇ ਕਿੱਥੇ?
ਰਹਿਣ ਦਾ ਤਾਂ ਇੰਤਜ਼ਾਮ ਹੋ ਜਾਊਗਾ, ਉਹ ਕੋਈ ਚੱਕਰ ਨਾ ਮੰਨ। ਜਿੰਨਾ ਚਿਰ ਪੈਸਾ ਆਪਣੇ ਕੋਲੇ, ਉਨਾ ਚਿਰ ਤਾਂ ਆਪਾਂ ਖਾਵਾਂਗੇ, ਉਦੋਂ ਬਾਅਦ ਕੰਮ ਲੱਭ ਕੇ ਕੋਈ ਸੈੱਟ ਹੋ ਜਾਂਗੇ।
ਯਾਰ, ਕਾਹਲੀ ਤਾਂ ਨਹੀਂ ਕਰ ਰਹੇ? ਆਪਾਂ ਕੋਰਟ ਮੈਰਿਜ ਤਾਂ ਕਰਾ ਲਾਂਗੇ, ਪਰ ਕਿਤੇ ਅੱਗੇ ਜਾ ਕੇ ਔਖੇ ਨਾ ਹੋਈਏ।
ਕਿਤੇ ਔਖੇ ਨਹੀਂ ਹੁੰਦੇ, ਸਭ ਕੁਝ ਸੈੱਟ ਹੋ ਜਾਊਗਾ, ਨਾਲੇ ਘਰ ਦੇ ਮੰਨ ਜਾਣਗੇ ਫਿਰ।
ਚਲੋ ਠੀਕ ਹੈ, ਫਿਰ ਤੁਸੀਂ ਐਵੇਂ ਦੱਸੋ, ਜਾਣਾ ਕਦੋਂ ਆ?
ਜਾਣਾ ਅੱਜ ਹੀ ਤਿਆਰੀ, ਰਾਤ ਦਾ ਟਾਈਮ, ਹਾਂ, 10 ਵਜੇ।
ਅੱਜ ਹੀ? ਠੀਕ ਆ, ਫਿਰ ਮੈਂ ਸਮਾਨ ਲੈ ਕੇ ਇੱਥੇ ਆਉਣੀ ਆ, ਆਪਾਂ ਮਿਲਦੇ ਆ।
ਰਾਤ ਨੂੰ 10 ਵਜੇ ਇੱਥੇ ਹੀ ਮਿਲਦੇ ਆ। ਠੀਕ ਹੈ, ਕਰ ਤਿਆਰੀ ਜਾ ਕੇ।
ਠੀਕ ਹੈ। ਚਲੋ ਠੀਕ ਹੈ, ਨਾਲੇ ਮੰਮੀ ਵੀ ਕਹੂਗੀ ਕਿੰਨਾ ਟਾਈਮ ਹੋ ਗਿਆ। ਮੈਂ ਜਾਂਦੀ ਹਾਂ।
ਪਰ ਸ਼ੱਕ ਨਾ ਹੋ ਜਾਏ ਕਿਸੇ ਨੂੰ ਘਰੇ ਜਾ ਕੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਪੂਰਾ ਧਿਆਨ ਰੱਖੂੰਗੀ।
ਹਾਂ। ਚੱਲ ਠੀਕ ਹੈ। ਕਿਉਂ ਹੈਪੀ ਸਿਆਂ, ਫਸ ਗਈ ਮੁਰਗੀ? ਦੇਖੀ ਇਹਦੇ ਨਾਲ ਕਰਦਾ ਕੀ।
ਮੰਮੀ, ਮੈਂ ਉਧਰ ਲੱਭੀ ਜਾਂਦੀ ਹਾਂ ਤੈਨੂੰ ਕੋਠੀ 'ਚ, ਤੂੰ ਕਿੱਥੇ ਇੱਧਰ ਆ ਕੇ ਬਹਿ ਗਈ?
ਨਹੀਂ, ਮੈਂ ਤਾਂ ਇੱਧਰ ਤਾਂ ਐਂ ਦੇਖਦੀ ਦੀ, ਮੈਂ ਭਲਾ ਕੱਖ ਕੰਡਾ ਖਾ ਲਿਆ ਮੈਂ ਸਾਨੇ ਕਨਾ ਅਦੇ ਚੱਜ ਨਾਲ ਕੱਖ ਵੀ ਨਹੀਂ ਪਾ ਕੇ ਇੱਥੇ ਤੁੱਕ ਕਰ ਗਿਆ ਲੰਮੀ ਹੈ। ਐ ਨਹੀਂ ਵੀ ਉਹਨਾਂ ਨੂੰ ਇੰਨੇ ਕੁ ਚ ਚੱਜ ਨਾਲ ਦਾਣਾ ਲਾ ਦੇ।
ਮੈਨੂੰ ਐਂ ਦੱਸ ਸੱਚ, ਮਾਸੀ ਤੇ ਮਾਸੜ ਕਿੱਧਰ ਜਾ ਰਹੇ ਨੇ?
ਕਿਉਂ, ਤੇਰਾ ਜੀ ਨਹੀਂ ਲੱਗਦਾ? ਤੈਂ ਧਾਰ ਕਢਾਉਣੀ ਆ ਉਹਨਾਂ ਤੋਂ?
ਨਹੀਂ ਮੰਮੀ, ਉਹ ਮੈਨੂੰ ਭੁੱਖ ਲੱਗ ਰਹੀ ਸੀ, ਮਾਂ ਚੱਲ ਮਾਸੀ ਮੈਨੂੰ ਕੁਝ ਖਾਣ ਨੂੰ ਬਣਾ ਕੇ ਦੇ ਦੂਗੀ।
ਦੇਖਾਂ, ਹੱਥ ਤਾਂ ਹੈਗੇ ਨੇ ਨਾ? ਨਾ ਤਾਂ ਤੇਰੇ ਹੱਥ ਟੁੱਟੇ ਨੇ, ਨਾ ਤੇਰੇ ਹੱਥ ਤੇ ਕੋੜ ਨਿਕਲਿਆ, ਤੇਰੇ ਹੱਥ ਹੈਗੇ ਨੇ, ਜਾ ਕੇ ਰਸੋਈ 'ਚ ਜਿਹੜਾ ਕੁਝ ਚਾਹੀਦਾ ਬਣਾ ਕੇ ਖਾ ਲੈ।
ਤੈਨੂੰ ਪਤਾ ਤਾਂ ਹੈ। ਮੰਮੀ, ਤੈਨੂੰ ਪਤਾ ਮੈਥੋਂ ਵਧੀਆ ਨਹੀਂ ਬਣਦਾ, ਮੈਂ ਤਾਂ ਕਹਿੰਦੀ ਸੀ।
ਸਿੱਖੇਂਗੀ ਨਾ, ਜੇ ਲੱਗੇਗੀ ਤਾਂ ਸਿੱਖੇਂਗੀ।
ਚਲ ਠੀਕ ਆ।
ਮੇਰੀ ਗੱਲ ਸੁਣ ਲੈ ਨਾਲੇ ਧਿਆਨ ਨਾਲ, ਤੂੰ ਕਿੱਧਰੋਂ ਆਈ ਐ ਇੰਨੇ ਲੇਟ ਹੁਣ?
ਮੈਂ ਸੱਚ ਤੈਨੂੰ ਦੱਸ ਕੇ ਤਾਂ ਗਈ ਸੀ ਵੀ ਮੈਂ ਮੇਰੀ ਸਹੇਲੀ ਕੋਲ ਜਾ ਕੇ ਆਉਣੀ ਆ।
ਤੇਰੀਆਂ ਤਾਂ ਰੋਜ਼ ਹੀ ਨਹੀਂ ਸਹੇਲੀਆਂ ਮੁੱਕਦੀਆਂ, ਅੱਜ ਫਲਾਣੀ ਸਹੇਲੀ ਕੋਲੇ, ਕੱਲ ਨੂੰ ਉਹ ਸਹੇਲੀ ਕੋਲੇ, ਪਰਸੋਂ ਨੂੰ ਉਹ ਸਹੇਲੀ ਕੋਲੇ। ਚੁੱਪ ਕਰਕੇ ਨਾ ਘਰੇ ਬਹਿ ਜਾ ਕਰ। ਤੈਨੂੰ ਚੰਗਾ ਭਲਾ ਪਤਾ ਹੈ, ਦੇਖ ਭਾਈ, ਟਾਈਮ ਬਹੁਤ ਮਾੜਾ ਹੈ, ਘਰੇ ਤੇਰਾ ਪਿਓ ਨਹੀਂ ਹੈਗਾ। ਜੇ ਉਹ ਘਰੇ ਹੋਵੇ ਮੈਨੂੰ ਕੋਈ ਗੱਲ ਐ ਫਿਕਰ ਵੀ ਨਹੀਂ, ਆਪਦੇ ਘਰ ਦੀ ਜ਼ਿੰਮੇਵਾਰੀ ਕਿਵੇਂ ਸਾਂਭੇ ਅਗਲਾ ਨਾ ਸਾਂਭੇ। ਹੁਣ ਤੇਰਾ ਪਿਓ ਤਾਂ ਬੈਠਾ ਪਰਦੇਸਾਂ 'ਚ, ਤਾਂ ਕਰਕੇ ਜ਼ਿੰਮੇਵਾਰੀ ਮੈਨੂੰ ਚੱਕਣੀ ਪੈ ਰਹੀ ਹੈ। ਮੈਂ ਇਸੇ ਗੱਲ ਦੀ ਮਾਰੀ ਤੈਨੂੰ ਕਹਿਨੀ ਆ ਵੀ ਆਪਦਾ ਟਾਈਮ ਨਾਲ ਘਰੇ ਆਇਆ ਕਰ, ਸੁਣ ਗਈ? ਆ ਜਿਹੜੀ ਤੇਰੀ ਮਾਸੀ ਤੀ ਨਾ, ਉਸੇ ਨੇ ਤੂੰ ਜ਼ਿਆਦਾ ਸਿਰ ਚੜਾ ਰੱਖੀ ਤੀ। ਉਹ ਤਾਂ ਮੈਂ ਕਰਤੀ ਘਰੋਂ।
ਘਰੋਂ ਕੱਢਤੀ?
ਆਹੋ।
ਕੀ ਮਤਲਬ ਮੰਮੀ, ਉਹ ਜਾਣਗੇ ਕਿੱਥੇ?
ਲੈ, ਕਹਿੰਦੀ ਕੀ ਮਤਲਬ ਜਾਣਗੇ ਕਿੱਥੇ? ਜਿੱਥੇ ਮਰਜ਼ੀ ਜਾਣ, ਖੂਹ 'ਚ ਜਾਣ, ਢੱਠੇ 'ਚ ਉਹ ਵੀ।
ਮੰਮੀ, ਤੂੰ ਇਹ ਚੰਗਾ ਨਹੀਂ ਕੀਤਾ। ਉਹਨਾਂ ਕੋਲ ਵਿਚਾਰਿਆਂ ਕੋਲ ਦੇਖੀ ਆਪਦਾ ਘਰ ਵੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਰਹਿਣਗੇ।
ਅੱਛਾ, ਇਹ ਤੂੰ ਮੈਨੂੰ ਦੱਸਦੀ ਆ ਮੈਂ ਚੰਗਾ ਨਹੀਂ ਕੀਤਾ ਹੈ?
ਨਹੀਂ, ਮੇਰੀ ਗੱਲ ਸੁਣ, ਮੈਂ ਇੱਥੇ ਕੋਈ ਆਸ਼ਰਮ ਨਹੀਂ ਖੋਲਿਆ ਹੋਇਆ ਵੀ ਜੇ ਚਿੱਤ ਮੰਨਦਾ ਉਹੀ ਚੱਕ ਕੇ ਆ ਜੇ ਚੁੰਨੀ ਇੱਥੇ। ਕਿਉਂ, ਕੀ ਗੱਲ ਭਾਈ? ਆਪਦਾ ਜਾਣ, ਕਮਾਉਣ, ਖਾਣ, ਮੈਂ ਉਰੇ ਕਿਹਨੂੰ ਕਿਹਨੂੰ ਖਵਾਈ ਜਾਵਾਂ? ਮੈਂ ਵੀ ਆਪਦਾ ਘਰ-ਬਾਰ ਦੇਖਣਾ ਹੈ, ਤੇਰਾ ਵੀ ਵਿਆਹ ਕਰਨਾ ਸਵੇਰ ਨੂੰ, ਮੁਟਿਆਰ ਤੂੰ ਹੋਈ ਪਈ ਐ। ਉਹ ਮੁੰਡਾ ਹੈ ਉੱਥੇ ਬੈਠਾ ਪਰਦੇਸਾਂ 'ਚ, ਉਹ ਹੱਡ ਗਾਲਦਾ ਹੈ। ਤੇਰਾ ਪਿਓ ਕਮਾਉਂਦਾ ਦਿਨ ਰਾਤ, ਉਹਨਾਂ ਦੀ ਕਮਾਈ ਮੈਂ ਇਹਨਾਂ ਦੇ ਭੋਬੇ 'ਚ ਪਾਈ ਜਾਵਾਂ? ਕੀ ਗੱਲ ਭਾਈ?
ਉਹ ਤਾਂ ਠੀਕ ਹੈ ਮੰਮੀ, ਪਰ ਹਲੇ ਰਹਿ ਲੈਂਦੇ। ਉਹਨਾਂ ਨੇ ਪਲਾਟ ਜਿਹਾ ਲੈ ਤਾਂ ਰੱਖਿਆ ਸੀ, ਚਲ ਜਦੋਂ ਉਹਨਾਂ ਦਾ ਘਰ ਬਣ ਜਾਂਦਾ ਉਦੋਂ ਉਹ ਵਗ ਜਾਂਦੇ ਆਪਦੇ ਘਰੇ।
ਉਹਨਾਂ ਨੇ ਪਲਾਟ ਲੈ ਰੱਖਿਆ ਨਾ, ਉਹ ਤਾਂ ਜਾਣ ਕੇ ਘਰ ਪਾਉਂਦੇ ਨਹੀਂ ਹੈਗੇ। ਪਾ ਲੈਣ ਘਰ, ਦੁਨੀਆ ਕਿਰਾਏ ਤੇ ਰਹਿੰਦੀ ਹੈ, ਰਹਿ ਲੈਣ ਕਿਰਾਏ ਤੇ, ਕਮਾਉਣ ਤੇ ਖਾਣ।
ਸੱਚ ਹਾਂ ਮੰਮੀ, ਹਾਂ, ਆਪਣੀ ਉਹ ਲੋਕਰ ਦੀ ਚਾਬੀ ਕਿੱਥੇ ਹੈ? ਮੈਂ ਆਹ ਬਾਲੀਆਂ ਜਿਹੀਆਂ ਲਾ ਕੇ ਰੱਖਣੀਆਂ ਸੀ, ਛੋਟੇ ਛੋਟੇ ਕੋਕੇ ਜਿਹੇ ਕਰਾ ਲਾਂਗੇ, ਮਹਾਂ ਗਲੀਆਂ ਵੱਡੀਆਂ ਹੋਈ ਜਾਂਦੀਆਂ ਨੇ ਕੰਨਾਂ ਦੀਆਂ।
ਲੋਕਰ ਦੀ ਚਾਬੀ ਤਾਂ ਆ ਤਾਂ ਛੋਟੀਆਂ ਹੀ ਨੇ, ਕਿੱਡੀਆਂ ਕਿੱਡੀਆਂ ਕੁ ਵੱਡੀਆਂ ਨੇ?
ਉਹ ਨਹੀਂ ਮੰਮੀ, ਇਹ ਚੁੱਭਦੀਆਂ ਜਿਹੀਆਂ ਨੇ।
ਚੱਲ ਮੇਰੀ ਗੱਲ ਸੁਣ, ਉੱਥੇ ਨਾ ਉਹ ਸਟੋਰ 'ਚ ਗੱਲਾ ਜਿਹਾ ਰੱਖਿਆ ਹੋਇਆ, ਉਹਦੇ ਵਿੱਚ ਪਈਆਂ ਨੇ ਚਾਬੀਆਂ।
ਕਿਹੜੇ ਚ? ਜਿਹੜਾ ਪ੍ਰੈਸ ਟੇਬਲ ਕੋਲ ਹੈ?
ਹਾਂ।
ਅੱਛਾ ਠੀਕ ਆ। ਤੇ ਮੰਮੀ ਹਾਂ ਸੱਚ, ਪੈਸੇ ਵੀ ਆਪਣੇ ਉੱਥੇ ਪਏ ਹੁੰਦੇ ਨੇ?
ਕਿਉਂ?
ਮੈਂ ਕਿਹਾ ਕਈ ਵਾਰ ਲੋੜ ਪੈ ਜਾਂਦੀ ਹੈ, ਕਈ ਵਾਰ ਤੂੰ ਘਰੇ ਨਾ ਹੋਵੇਂ ਹੁਣ।
ਜਦੋਂ ਲੋੜ ਪੈਂਦੀ ਹੈ, ਮੈਂ ਤੈਨੂੰ ਪੈਸੇ ਦਿੰਨੀ ਆ ਨਾ। ਜੇ ਐ ਬਿਨਾਂ ਪੁੱਛੇ ਪੈਸੇ ਚੱਕ ਕੇ ਲੈ ਗਈ ਤਾਂ ਖਬਰਦਾਰ ਹੋ ਜੀਂ।
ਨਹੀਂ ਮੰਮੀ, ਐ ਨਹੀਂ ਚੱਕ ਕੇ ਲੈ ਕੇ ਜਾਂਦੀ। ਮੈਂ ਤੈਨੂੰ ਐਂ ਕਹਿੰਦੀ ਆ, ਹੁਣ ਤਾਂ ਮਾਸੀ ਵੀ ਨਹੀਂ ਹੈਗੀ, ਕਈ ਵਾਰ ਤੂੰ ਬਾਹਰ ਅੰਦਰ ਹੋਵੇਂ, ਮੈਨੂੰ ਪੈਸਿਆਂ ਦੀ ਲੋੜ ਪਵੇ, ਉੱਥੇ ਹੁੰਦੇ ਨੇ ਪੈਸੇ?
ਕਿਤੇ ਮਰਜ਼ੀ ਹੋਣ, ਜੇ ਤੈਨੂੰ ਲੋੜ ਪਊ ਤੈਨੂੰ ਪੈਸੇ ਮਿਲ ਜਾਣਗੇ। ਜਾ ਲਾ ਕੇ ਕੰਨਾਂ 'ਚ ਧਰ ਦੇ, ਉੱਥੇ ਵਗ ਜਾ।
ਚਲ ਠੀਕ ਹੈ ਮੰਮੀ।
ਇਹ ਉਹਦੀ ਵੀ ਮਾਂ ਹੈਗੀ, ਇੱਕ ਘਰੋਂ ਕੱਢੀ ਦੀ ਆ, ਦੂਜੀ ਆ ਗਈ। ਕਿੱਥੋਂ ਆਪਦੀ ਜੰਮ ਕੇ ਆਪ ਹੀ ਪਾਪ ਲਾ ਲਈ।
ਆਹ ਲਓ ਤਾਰੀ, ਪਾਣੀ। ਤਾਰੀ, ਮੈਂ ਕਹਿੰਦੀ ਸੀ, ਕੀਤੀ ਤੁਸੀਂ ਮਾਲਕ ਨਾਲ ਗੱਲ ਮੇਰੇ ਕੰਮ ਵਾਸਤੇ? ਮੈਂ ਆਇਆ ਕਰਾਂ, ਦੁਬਾਰਾ ਜਾਵਾਂ?
ਉਹ ਨਹੀਂ ਬਾਬਾ ਗੁਰੂ, ਉਹਨੇ ਜਵਾਬ ਦੇ ਦਿੱਤਾ। ਮੈਂ ਕਰੀ ਤੀ ਗੱਲ, ਮਹਾਂ ਤੁਸੀਂ ਦੱਸੋ ਜੀ, ਜੇ ਤੁਸੀਂ ਕਹੋ ਅਸੀਂ ਦੋਨੇ ਆ ਜਾਇਆ ਕਰਾਂਗੇ, ਨਾਲੇ ਟਾਈਮ ਨਾਲ ਤੁਹਾਡੇ ਪੈਸਿਆਂ ਦੀ ਰਿਕਵਰੀ ਹੋ ਜੂ, ਹਨਾ, ਨਾਲੇ ਚੱਲ ਕੋਈ ਨਹੀਂ ਕੰਮ ਧੰਦੇ ਲੱਗੇ ਹੋਵਾਂਗੇ। ਉਹ ਕਹਿੰਦਾ ਮੇਰੀ ਗੱਲ ਸੁਣ ਲੈ ਬਈ, ਚਾਹੇ ਜਿੰਨੇ ਰੁਪਏ ਦਿੱਤੇ ਨੇ ਉਹ ਚੋਂ ਕਹਿੰਦਾ ਤੂੰ ਤੀਜਾ ਹਿੱਸਾ ਕੱਟ ਕੇ ਮੋੜ ਦੀਂ ਮੇਰੇ, ਪਰ ਇਹ ਗੱਲ ਨਾ ਕਰ, ਕਹਿੰਦਾ ਮੇਰੀ ਭੈਣਾਂ ਵਰਗੀ ਹੈ, ਕਹਿੰਦਾ ਉਹਨੂੰ ਉਰੇ ਕੰਮ ਤੇ ਨਾ ਲੈ ਕੇ ਆਈਂ, ਕਹਿੰਦਾ ਉਹਨੂੰ ਘਰੇ ਰੱਖ, ਆਪਦਾ ਘਰ-ਬਾਰ ਸਾਂਭੂਗੀ।
ਸੱਚੀ ਗੱਲ ਹੈ ਯਾਰ, ਤੁਹਾਡਾ ਮਾਲਕ ਨਾ ਬਹੁਤ ਵਧੀਆ। ਇੰਨਾ ਤਾਂ ਮੇਰੀ ਆਪਦੀ ਸਕੀ ਭੈਣ ਨੇ ਨਹੀਂ ਕੀਤਾ ਜਿੰਨਾ ਉਹ ਵਿਚਾਰੇ ਨੇ ਕੀਤਾ।
ਮੈਨੂੰ ਤਾਂ ਆਪ ਹੁਣ ਜਦੋਂ ਦਾ ਮੈਂ ਕੰਮ ਕਰਨ ਲੱਗਿਆ, ਚਲੋ ਪਹਿਲਾਂ ਵੀ ਕੰਮ ਕਰਦਾ ਸੀ, ਰੂਡਲੀ ਵੀ ਬਥੇਰਾ ਬੋਲਿਆ, ਪਰ ਮੈਨੂੰ ਸੱਚੀ ਨਹੀਂ ਪਤਾ ਸੀ ਵੀ ਉਹ ਬੰਦਾ ਦਿਲ ਦਾ ਇੰਨਾ ਸਾਫ਼ ਨਿਕਲੂਗਾ।
ਸਹੀ ਗੱਲ ਆ, ਜਿੱਦੇ ਮੈਂ ਤੁਹਾਡੇ ਨਾਲ ਕੰਮ ਤੇ ਗਈ ਆ ਨਾ, ਵਿਚਾਰੇ ਨੇ ਉਦਾਂ ਹੀ ਕਹਿਤਾ ਸੀਗਾ ਵੀ ਜੇ ਤੁਹਾਨੂੰ ਜਗ੍ਹਾ ਦੀ ਲੋੜ ਆ ਨਾ, ਮੈਂ ਪੈਸੇ ਦੇ ਦੇਣਾ, ਤੁਸੀਂ ਪਾ ਲਓ।
ਹਾਂ। ਹੋਰ।
ਪਰ ਤੁਹਾਨੂੰ ਕੰਮ ਤੇ ਆਉਣ ਦੀ ਲੋੜ ਨਹੀਂ। ਯਾਰ, ਇੰਨਾ ਤਾਂ ਕੋਈ ਆਪਦਾ ਵੀ ਨਹੀਂ ਕਰਦਾ। ਸਿਆਣੇ ਸਹੀ ਕਹਿੰਦੇ ਨੇ, ਕਹਿੰਦੇ ਕਿਸੇ ਟਾਈਮ ਨਾ ਆਪਦੇ ਸਾਥ ਛੱਡ ਜਾਂਦੇ ਨੇ, ਪਰ ਬੇਗਾਨਾ ਬੰਦਾ ਕੰਮ ਆ ਜਾਂਦਾ।
ਉਹੀ ਗੱਲ ਹੋ ਗਈ।
ਉਹ ਤਾਂ ਗੱਲ ਹੈਗੀ ਆ, ਅੱਜ ਜੇ ਆਹ ਛੱਤ ਥੱਲੇ ਬੈਠੇ ਤਾਂ ਆਪਾਂ ਉਸੇ ਦੀ ਬਦੌਲਤ ਬੈਠੇ ਹਾਂ। ਜੇ ਉਹ ਨਾ ਪੈਸੇ ਦਿੰਦਾ ਤਾਂ ਆਪਾਂ ਕਿੱਥੋਂ ਪਾ ਲੈਂਦੇ? ਚੱਲ ਹੁਣ ਇੱਕ ਕਮਰੇ ਦਾ ਹੀਲਾ ਹੋ ਗਿਆ, ਚੱਲ ਆਪਦਾ ਲੈਟਰਿਨ ਬਾਥਰੂਮ ਹੋ ਗਿਆ, ਰਸੋਈ ਹੋ ਗਈ। ਹੌਲੀ ਹੌਲੀ ਅੱਗੇ ਹੋਰ ਕਮਰੇ ਪਾ ਲਾਂਗੇ, ਕੰਮ ਚੱਲਦਾ ਰਹੂਗਾ। ਪਹਿਲਾਂ ਆਹ ਪੈਸੇ ਲਾਹਾਂਗੇ ਆਪਾਂ, ਹੋਰ ਨਹੀਂ ਫੜਦੇ।
ਹਾਂ, ਮੈਂ ਵੀ ਇਹੀ ਸੋਚ ਰਹੀ ਸੀ। ਚੱਲ ਜੇ ਤਾਰੀ ਬਾਹਰ ਨਹੀਂ ਤਾਂ ਮੈਂ ਸੋਚ ਰਹੀ ਹਾਂ, ਮੈਨੂੰ ਕੱਪੜੇ ਤਾਂ ਸਿਉਣੇ ਆਉਂਦੇ ਹੀ ਆ, ਮੈਂ ਘਰੇ ਹੀ ਸਿਲਾਈ ਕਰਨ ਲੱਗ ਜਾਣੀ ਆ।
ਹਾਂ, ਉਹ ਤੂੰ ਦੇਖ ਲੈ, ਉਹ ਜਿਵੇਂ ਤੇਰਾ ਮਨ ਕਰੇ, ਨਾਲੇ ਕੰਮ 'ਚ ਜੀ ਲੱਗਿਆ ਰਹਿੰਦਾ, ਨਾਲੇ ਟਾਈਮ ਪਾਸ ਹੋ ਜੂ। ਤੇ ਸੱਚ ਮੇਰੀ ਗੱਲ ਸੁਣ,
ਆਇਆ ਵੀ ਚਲੋ। ਹਾਂਜੀ।
ਉਹ ਤਾਂ ਚਾਹੇ ਕੁਛ ਮਰਜ਼ੀ ਆ, ਪਰ ਮਾੜੇ ਟਾਈਮ 'ਚ ਬਥੇਰਾ ਟਾਈਮ ਖੜੇ ਨੇ ਤੇਰੇ ਘਰ ਦੇ, ਤੇਰੀ ਭੈਣ ਹੋਰੀ। ਮੈਂ ਤੈਨੂੰ ਐਂ ਕਹਿੰਦਾ ਸੀ, ਹੋਰ ਕਿਸੇ ਨੂੰ ਬੁਲਾਈਏ ਨਾ ਬੁਲਾਈਏ, ਤੇਰੀ ਭੈਣ ਨੂੰ ਤਾਂ ਬੁਲਾ ਲੈ ਇੱਕ ਵਾਰ, ਦੇਖ ਜੂਗੀ ਆ ਕੇ ਵੀ ਜਿਹੇ ਜਿਹਾ ਵੀ ਬਣ ਗਿਆ, ਚੰਗਾ ਮਾੜਾ, ਵੀ ਆਹ ਚੀਜ਼ ਬਣਾਈ ਆ ਭਾਈ।
ਤਾਰੀ ਬਸ, ਕਿਉਂ ਮੇਰਾ ਦਿਮਾਗ ਖਰਾਬ ਕਰਦੇ ਹੋ?
ਕਿਉਂ?
ਉਹਦੇ ਨਾਲੋਂ ਚੰਗਾ ਨਾ ਮੈਂ ਦੁਸ਼ਮਣ ਨੂੰ ਬੁਲਾਉਣਾ ਪਸੰਦ ਕਰੂੰਗੀ। ਯਾਰ ਮੈਂ ਮੰਨਦੀ ਹਾਂ ਉਹਦੇ ਅਹਿਸਾਨ ਨੇ ਆਪਾਂ ਨੂੰ ਘਰੇ ਰੱਖਿਆ ਉਹਨਾਂ ਨੇ ਯਾਰ, ਪਰ ਇਹ ਵੀ ਤਾਂ ਦੇਖ ਤੂੰ ਯਾਰ, ਕਿੰਨੇ ਮਾੜੇ ਟਾਈਮ ਤੇ ਆਪਾਂ ਨੂੰ ਘਰੋਂ ਕੱਢਿਆ, ਜਦੋਂ ਆਪਣੇ ਕੋਲੇ ਕੁਝ ਵੀ ਨਹੀਂ ਸੀ, ਇੱਥੋਂ ਤੱਕ ਕਿ ਰਹਿਣ ਨੂੰ ਛੱਤ ਵੀ ਨਹੀਂ ਸੀ। ਯਾਰ ਮੇਰੀ ਸਕੀ ਭੈਣ ਹੋ ਕੇ ਉਹਨੇ ਇਹ ਚੀਜ਼ ਨਹੀਂ ਸੋਚੀ ਕਿ ਯਾਰ ਕਿੱਥੇ ਜਾਊਗੀ ਕਿੱਥੇ ਨਹੀਂ।
ਕੋਈ ਨਹੀਂ, ਤੂੰ ਛੱਡਿਆ ਕਰੇ ਗੱਲਾਂ ਨੂੰ, ਐਵੇਂ ਮਨ ਤੇ ਨਾ ਲਿਆ ਕਰ।
ਮੈਂ ਨਹੀਂ ਬੁਲਾਉਣਾ ਯਾਰ।
ਬਥੇਰਾ ਡੰਕਾ ਸਾਰਤਾ ਉਹਨੇ, ਕੁਛ ਨਹੀਂ ਹੁੰਦਾ, ਬਥੇਰਾ ਕਰਤਾ ਆਪਣਾ, ਇੰਨਾ ਬਹੁਤ ਹੁੰਦਾ ਯਾਰ, ਸੋਚਿਆ ਕਰ।
ਕੀ ਕਰਤਾ ਯਾਰ? ਤੂੰ ਕੰਮ ਕਰਦਾ ਸੀ ਉੱਥੇ ਯਾਰ, ਪੈਸੇ ਸੀ ਆਪਾਂ ਘਰ 'ਚ ਹੀ ਖਰਚਦੇ ਸੀ, ਆਪਾਂ ਕਿਹੜਾ ਆਪਦੇ ਸਾਂਭ ਕੇ ਰੱਖਦੇ ਸੀ। ਪਰ ਚੱਲ ਯਾਰ ਮੈਨੂੰ ਪਤਾ ਆਪਾਂ ਸਾਰੀ ਜ਼ਿੰਦਗੀ ਉੱਥੇ ਨਹੀਂ ਰਹਿ ਸਕਦੇ ਸੀ, ਪਰ ਘੱਟੋ ਘੱਟ ਟਾਈਮ ਤਾਂ ਦੇਖ ਲੈਂਦੇ ਉਹ ਯਾਰ ਵੀ ਕਿੱਥੇ ਜਾਣਗੇ। ਉਹ ਤਾਂ ਸ਼ੁਕਰ ਹੈ ਪਰਮਾਤਮਾ ਦਾ ਜਿਹੜਾ ਤੁਸੀਂ ਪਹਿਲਾਂ ਪਲਾਟ ਲੈ ਕੇ ਰੱਖ ਲਿਆ ਸੀ ਤੇ ਆਪਾਂ ਇੱਕ ਕਮਰਾ ਪਾ ਲਿਆ। ਜੇ ਕਿਤੇ ਮੰਨ ਕੇ ਚੱਲ ਆਪਣੇ ਕੋਲੇ ਪਲਾਟ ਨਾ ਹੁੰਦਾ ਜਾਂ ਆਪਾਂ ਨੂੰ ਮਾਲਕ ਪੈਸੇ ਨਾ ਦਿੰਦਾ ਤਾਂ ਕਿੱਥੇ ਤੁਸੀਂ ਮੈਨੂੰ ਲੈ ਕੇ ਫਿਰਨਾ ਸੀ, ਕਿੱਥੇ ਆਪਾਂ ਧੱਕੇ ਖਾਂਦੇ ਫਿਰਦੇ।
ਚੱਲ ਇਹ ਤਾਂ ਗੱਲ ਹੈਗੀ ਆ, ਕੋਈ ਨਹੀਂ, ਫਿਰ ਜਿਵੇਂ ਤੇਰਾ ਚਿੱਤ ਕਰੇ ਉਵੇਂ ਕਰ।
ਬਸ ਮੇਰਾ ਚਿੱਤ ਤਾਂ ਮੈਨੂੰ ਪਤਾ ਹੀ ਆ, ਉਹਦੇ ਨਾਲ ਵਰਤਣ ਨਾਲੋਂ ਤਾਂ ਨਾ ਮੈਂ ਸੱਤ ਬਗਾਨੇ ਨਾਲ ਵਰਤਣਾ ਪਸੰਦ ਕਰੂੰਗੀ। ਨਾਲੇ ਹਾਂ, ਜੇ ਤੁਹਾਡੇ ਕੋਲੇ ਵੀ ਫੋਨ ਆਵੇ ਨਾ ਜਾਂ ਤੁਹਾਨੂੰ ਮਿਲੇ, ਕਦੇ ਨਾ ਬੁਲਾਇਓ ਉਹਨੂੰ।
ਜੇ ਤੇਰੇ ਨਾਲ ਨਹੀਂ ਬੋਲਦੀ, ਫਿਰ ਮੈਂ ਬੁਲਾ ਕੇ ਕੀ ਕਰਨਾ?
ਬਸ ਠੀਕ ਹੈ ਭਾਜੀ।
ਚਲ।
ਹਾਂ, ਓਕੇ। ਟਾਈਮ ਤਾਂ ਦੇਖ ਲੈ ਯਾਰ ਕਿੰਨਾ ਹੋਇਆ ਪਿਆ।
ਯਾਰ ਹੁਣ ਸਮਾਨ ਵੀ ਚੱਕ ਕੇ ਲਿਆਉਣਾ ਸੀ, ਜੇ ਮੰਮੀ ਸੌਊਗੀ ਤਾਂ ਹੀ ਹੈ।
ਚੱਕ ਲਿਆ ਸਮਾਨ ਸਾਰਾ?
ਹਾਂ, ਸਾਰਾ ਸਮਾਨ ਚੱਕ ਲਿਆ, ਸਾਰੇ ਗਹਿਣੇ ਚੱਕ ਲਏ, ਪੈਸੇ ਚੱਕ ਲਏ। ਚੱਲ ਹੁਣ ਚੱਲੀਏ, ਕੋਈ ਦੇਖ ਵੀ ਨਾ ਲਵੇ।
ਚੱਲ ਚੱਲ ਚੱਲ।
ਛੇਤੀ ਚੱਲ ਹੁਣ।
ਓਹੋ, ਤਾਂ ਦਿਨ ਹੀ ਚੜ੍ਹ ਗਿਆ, ਜਾਗ ਹੀ ਨਹੀਂ ਆਈ ਨਪੁੱਤੇ ਦੀ। ਆ ਸਿੰਮੂ ਵੀ ਨਹੀਂ ਅੱਜ ਉੱਠੀ, ਅੱਗੇ ਸੁਨੇਹੀ ਉੱਠ ਖੜਦੀ। ਸਿੰਮੂ, ਨੀ ਸਿੰਮੂ, ਸਿੰਮੂ, ਦੇਖਾਂ ਉਹਦੇ ਕਮਰੇ 'ਚ। ਸਿੰਮੂ, ਸਿੰਮੂ, ਹੱਦ ਹੋ ਗਈ, ਖਾਨੀ ਕਿੱਥੇ ਨਿਕਲੀ ਐ, ਐ ਨਹੀਂ ਪਤਾ ਤੜਕੀ ਤੜਕੀ ਮਾਸੀ ਕੋਲੇ ਜਾ ਵੜੀ ਹੋਵੇ। ਇਹ ਵੀ ਮਾਸੀ ਦੀ ਚਮਚੀ ਐ, ਦੇ ਗੇੜਾ ਉੱਥੇ, ਠੂ ਮਾਸੀ ਸਲਾਮ ਉੱਥੇ। 20 ਵਾਰੀ ਆਖਿਆ ਵੀ ਆ ਗਰੀਬ ਲੋਕਾਂ ਦੇ ਮੂੰਹ ਨਹੀਂ ਲੱਗੀਦਾ ਹੁੰਦਾ, ਵੀ ਰਹਿਣ ਦੇ ਤੂੰ। ਕੀ ਕਰਾਂ ਮੈਂ, ਇਹ ਕੁੜੀ ਦਾ ਵੀ ਸਰਿਆ ਪਿਆ ਸਾਰਾ ਕੰਮ। ਹੈਂ? ਲੈ ਦੇਖ ਲੈ, ਇੱਕ ਤਾਂ ਹਿਸਾਬ ਕਿਤਾਬ ਲਿਖ ਕੇ ਨਾ ਪਰਚੀਆਂ ਵੀ ਉਰੀ ਸਿੱਟ ਦਿੰਦੀ ਹੈਗੀ। 20 ਵਾਰੀ ਆਖਿਆ ਵੀ ਭਾਈ ਸੰਭਾਲ ਕੇ ਰੱਖਿਆ ਕਰ। ਪਤਾ ਨਹੀਂ ਕਾਹਦੀ ਪਰਚੀ ਆ, ਹੁਣ ਮੈਨੂੰ ਤਾਂ ਪੜ੍ਹਨਾ ਨਹੀਂ ਲਿਖਣਾ ਨਹੀਂ ਆਉਂਦਾ। ਆਪ ਪਤਾ ਨਹੀਂ ਕਦੋਂ ਆਊਗੀ। ਆਉਣ ਦੇ ਅੱਜ, ਉਹਦੀ ਲਾਉਣੀ ਆ ਚੰਗੀ ਤਰ੍ਹਾਂ ਕਲਾਸ ਵੀ ਤੜਕੀ ਚਾਹ ਨਹੀਂ ਪਾਣੀ ਨਹੀਂ, ਤੂੰ ਤੜਕੀ ਭੱਜ ਜਾਨੀ ਆ ਉਹਦੇ ਕੋਲੇ, ਦੱਸ ਕੀ ਇਹੋ ਜਿਹਾ ਧਰਿਆ ਹੋਇਆ ਤੇਰਾ। ਪਹਿਲਾਂ ਤਾਂ ਹੁਣ ਬਿਨਾਂ ਚਾਹ ਪੀਤੇ ਮੈਨੂੰ ਇਹ ਪੜ੍ਹਾਉਣ ਜਾਣਾ ਪਊਗਾ। ਪਰਚੀ ਕਾਹਦੀ ਹੈਗੀ ਆ ਕਾਹਦੀ ਨਾ, ਦੇਖਦੀ ਆ। ਪਤਾ ਨਹੀਂ ਘਰੇ ਹੋਊ ਕਿ ਨਾ। ਇੱਕ ਦਿਨ ਤੜਕੀ ਮੈਨੂੰ ਜਿਹੜੀ ਗੱਲ ਪਸੰਦ ਨਹੀਂ ਉਹ ਕਰਨਾ ਪੈ ਜਾਂਦਾ। ਹਰੇਕ ਨੂੰ ਤੜਕੀ ਮੱਥੇ ਲਾਉਣਾ ਚੰਗਾ ਨਹੀਂ ਹੁੰਦਾ। ਮੈਂ ਵੀ ਕਮਲੀ ਨੇ ਚਾਹ ਦੀ ਘੁੱਟ ਨਾ ਕਰਕੇ ਪੀਤੀ, ਪਹਿਲਾਂ ਆ ਵੜੀ। ਕੁੜੇ ਦੀਪੀ, ਦੀਪੀ।
ਹਾਂ ਚਾਚੀ, ਆ ਜਾਓ।
ਉਰੇ ਆ ਮਾੜਾ ਜਿਹਾ।
ਹਾਂ ਚਾਚੀ।
ਦੇਖੀ, ਆਹ ਨਾ ਪਰਚੀ ਐ ਇੱਕ, ਉਹ ਮੈਨੂੰ ਤਾਂ ਤੈਨੂੰ ਪਤਾ ਪੜ੍ਹਨਾ ਨਹੀਂ ਆਉਂਦਾ। ਪੜ੍ਹ ਕੇ ਸੁਣਾ ਭਲਾ ਕੀ ਲਿਖਿਆ ਤੇ ਇੱਕ ਤਾਂ ਅਨਪੜ੍ਹ ਆਂ, ਉਹੀ ਗੱਲ ਹੈ, ਕਾਲੇ ਅੱਖਰ ਮੈਂਸ ਬਰੋਬਰ।
ਚੱਲ ਕੋਈ ਨਾ ਚਾਚੀ, ਮੈਂ ਪੜ੍ਹ ਦਿੰਨੀ ਆਂ।
ਹਾਂ, ਮੈਨੂੰ ਤਾਂ ਪਤਾ ਨਹੀਂ ਭਾਈ ਸੌਦੇ ਵਾਲੇ ਦੀ ਪਰਚੀ ਹੈ, ਪਤਾ ਨਹੀਂ ਮੈਂ ਉਹ ਮੇਰੀ ਭੈਣ ਦਾ ਹਿਸਾਬ ਕਰਿਆ ਤੇ ਉਹ ਪਰਚੀ ਹੈ, ਮੈਨੂੰ ਨਹੀਂ ਪਤਾ।
ਚੰਗਾ ਚਾਚੀ।
ਤੂੰ ਦੱਸ ਦੇ ਮੈਨੂੰ, ਆਏਂ ਜੇ ਕਾਹਤੋਂ ਝਾਕਦੀ ਐ?
ਚਾਚੀ, ਹੁਣ ਮੈਂ ਤੈਨੂੰ ਕੀ ਦੱਸਾਂ?
ਲੈ, ਕਹਿੰਦੀ ਕੀ ਦੱਸਾਂ, ਬਸ ਆਹੀ ਹੈ, ਮੇਰੀ ਭੈਣ ਹੈ ਥੋੜ੍ਹੀ ਜਿਹੀ ਸਿਆਸਤਣ ਵੱਧ, ਮੇਰੀ ਕੁੜੀ ਲਾਈ ਹੋਈ ਨੇ ਮਗਰ, ਐ ਨਹੀਂ ਪਤਾ ਐਂ ਕਹਿ ਲਿਖਿਆ ਤਾਂ ਹੋਵੇ ਵੀ ਤੇਰੀ ਮਾਂ ਨੂੰ ਮੈਂ ਇੰਨੇ ਪੈਸੇ ਦਿੱਤੇ ਤੇ।
ਨਹੀਂ ਚਾਚੀ, ਇਹ 'ਚ ਨਾ ਤੇਰੀ ਕੁੜੀ ਨੇ ਐ ਲਿਖਤਾ ਵੀ ਮੈਂ ਘਰ ਛੱਡ ਕੇ ਜਾ ਰਹੀ ਹਾਂ।
ਸਹੀ ਪੜ੍ਹ ਲੈ, ਮੈਨੂੰ ਤਾਂ ਲੱਗਦਾ ਪੜ੍ਹਨਾ ਤੈਨੂੰ ਵੀ ਨਹੀਂ ਆਉਂਦਾ।
ਚਾਚੀ, ਮੈਂ ਦੋ ਤਿੰਨ ਵਾਰੀ ਪੜ੍ਹ ਲਈ ਆ।
ਸਿੰਮੂ ਘਰ ਛੱਡ ਕੇ ਭਾਗੀ?
ਹਾਂ ਚਾਚੀ, ਇਹਦੇ ਚ ਐਂ ਲਿਖਿਆ ਹੋਇਆ।
ਹਾਏ ਮੈਂ ਮਰ ਜਾਂ, ਮੈਂ ਉਹਦੇ ਪਿਓ ਨੂੰ ਕੀ ਜਵਾਬ ਦੇਵਾਂਗੀ ਹੁਣ? ਕਿੰਨਾ ਸਮਝਾਉਂਦੀ ਹੁੰਦੀ ਮੈਂ ਵੀ ਸਿੰਮੂ ਘਰੇ ਰਿਹਾ ਕਰ, ਜ਼ਮਾਨਾ ਮਾੜਾ ਹੈ।
ਚਾਚੀ, ਹੁਣ ਰੋਣ ਦਾ ਕੋਈ ਫਾਇਦਾ ਨਹੀਂ, ਨਾ ਉਹਦੇ ਪਿੱਛੇ ਜਾਣ ਦਾ ਫਾਇਦਾ। ਉਹ ਐ ਨਹੀਂ ਪਤਾ, ਅੱਜ ਕੱਲ੍ਹ ਦੀਆਂ ਤਾਂ ਮਾਂ ਪਿਓ ਨਹੀਂ ਫਸਾ ਦਿੰਦੀਆਂ ਨੇ।
ਪਰ
ਹੁਣ ਤਾਂ ਤੂੰ ਸਬਰ ਕਰਕੇ ਆਪਦੇ ਘਰੇ ਹੀ ਬਹਿ ਜਾ।
ਦੀਪੀ, ਮੇਰੀ ਧੀ ਇਹੀ ਜਿਹੀ ਨਹੀਂ ਜ਼ਰੂਰ ਨਾ ਉਹ ਮੇਰੀ ਭੈਣ ਨੇ ਇਹਨੂੰ ਕੁਛ ਨਾ ਕੁਛ ਸਿਖਾਇਆ, ਪੁੱਠੀਆਂ ਸਿੱਧੀਆਂ ਮੜ ਤਾਂ ਉਹਨੇ ਪੜਾਈਆਂ ਹੁਣ। ਮੇਰੀ ਧੀ ਤਾਂ ਇਹ ਦਿਮਾਗ ਹੀ ਨਹੀਂ ਸੀ, ਉਹ ਤਾਂ ਮੇਰੇ ਵਰਗੀ ਸੀ ਜਮਾ।
ਚਾਚੀ, ਜਦੋਂ ਟਾਈਮ ਖਰਾਬ ਹੁੰਦਾ ਨਾ, ਪਤਾ ਨਹੀਂ ਲੱਗਦਾ ਹੈਗਾ। ਚੱਲ ਚਾਚੀ, ਤੂੰ ਰੋ ਨਾ ਹੁਣ, ਉਹਨੇ ਜਿਹੜਾ ਕੋਈ ਕਰਨਾ ਸੀ ਕਰਤਾ, ਤੂੰ ਹੁਣ ਸਬਰ ਕਰਕੇ ਆਪਦੇ ਘਰੇ ਵਗ ਜਾ।
ਹਾਏ ਮੇਰੇ ਰੱਬਾ, ਮੈਨੂੰ ਇਹ ਜੀ ਔਲਾਦ ਦਿੱਤੀ ਅੱਗੇ ਹੁੰਦੀ, ਜੰਮਦੀ ਕਿਉਂ ਨਾ ਮਰ ਗਈ ਜਿਹਨੇ ਮੇਰਾ ਮੂੰਹ ਕਾਲਾ ਕਰਾਤਾ। ਮੈਂ ਹੁਣ ਕੀ ਕਰਾਂ? ਮਸਲੇ ਦਾ ਹੱਲ ਤਾਂ ਕੋਈ ਲੱਭਣਾ ਪਊ, ਪਰ ਮੈਨੂੰ ਕੁਛ ਸਮਝ ਨਹੀਂ ਆਉਂਦੀ ਕੀ ਕਰਾਂ ਮੈਂ, ਕੀ ਕਰਾਂ? ਸਿੰਮੂ ਨੂੰ ਕਿਹੜੇ ਖੂਹ ਚ ਲਾਹਾਂ ਮੈਂ ਹੁਣ? ਆ ਦੁਨੀਆ ਹੈ, ਇਹ ਤਾਂ ਮੈਨੂੰ ਤਾਨੇ ਮਿਹਣੇ ਹੀ ਮਾਰੂਗੀ। ਮੈਂ ਸਿੰਮੂ ਨੂੰ ਘਰੇ ਵੀ ਨਹੀਂ ਰੱਖ ਸਕਦੀ, ਕਿੱਧਰ ਜਾਵਾਂ? ਕੁਛ ਨਾ ਕੁਛ ਤਾਂ ਸੋਚਣਾ ਪਊਗਾ ਹੀ, ਕਰਦੀ ਹਾਂ ਕੋਈ ਹੱਲ।